BHAWANIGARH ਦੇ ਨੇੜਲੇ ਪਿੰਡ ਫੱਗੂਵਾਲਾ ਦੇ 3 ਨੌਜਵਾਨਾਂ ਨੂੰ ਮੂਣਕ police ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਜੀ ਹਾਂ, ਇਸ ਖਿਲਾਫ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਵਿਨਰਜੀਤ ਸਿੰਘ ਗੋਲਡੀ ਦੀ ਅਗਵਾਈ ਹੇਠ ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਵਿਨਰਜੀਤ ਸਿੰਘ ਗੋਲਡੀ ਨੇ ਕਿਹਾ ਕਿ ਪਿੰਡ ਫੱਗੂਵਾਲਾ ਨਾਲ ਸੰਬੰਧਿਤ ਕੈਨੇਡੀਅਨ ਸਿਟੀਜ਼ਨ ਜਗਮਨ ਸਮਰਾ ਦੀ ਮੁੱਖ ਮੰਤਰੀ ਭਗਵੰਤ ਮਾਨ ਨਾਲ ਸੰਬੰਧਿਤ ਵਾਇਰਲ ਹੋਈ ਚਰਚਿਤ ਵੀਡੀਓ ਤੋਂ ਘਬਰਾ*ਹਟ ਵਿੱਚ ਆਈ ਪੰਜਾਬ ਸਰਕਾਰ ਦੇ ਇਸ਼ਾਰਿਆਂ ਤੇ police ਦੇ ਵੱਲੋਂ ਪਿੰਡ ਦੇ 3 ਨੌਜਵਾਨਾਂ ਨੂੰ ਕਥਿਤ ਝੂਠੇ ਪਰਚੇ ਤਹਿਤ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਦਾਅਵਾ ਕੀਤਾ ਕਿ ਇਨ੍ਹਾਂ ਨੌਜਵਾਨਾਂ ਦਾ ਜਗਮਨ ਸਮਰਾ ਨਾਲ ਕੋਈ ਵਾਹ ਵਾਸਤਾ ਨਹੀਂ। ਉਹਨਾਂ ਕਿਹਾ ਕਿ ਵਧੀਆ ਪਰਿਵਾਰਾਂ ਨਾਲ ਸੰਬੰਧਿਤ ਇਹ ਨੌਜਵਾਨ ਆਪਣੀ ਖੇਤੀ ਅਤੇ ਹੋਰ ਕਾਰੋਬਾਰ ਕਰ ਰਹੇ ਨੇ। ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਉਕਤ ਨੌਜਵਾਨਾਂ ਨੂੰ ਰਿਹਾਅ ਨਾ ਕੀਤਾ ਗਿਆ ਤਾਂ ਉਹ ਪੰਜਾਬ ਪੱਧਰ ਤੇ ਆਵਾਜ਼ ਬੁਲੰਦ ਕਰਨਗੇ। ਇਸ ਮੌਕੇ ਤੇ ਤਜਿੰਦਰ ਸਿੰਘ ਸੰਘੇੜੀ, ਇਕਬਾਲ ਸਿੰਘ ਪੁਨੀਆ ਅਤੇ ਹਰਜਿੰਦਰ ਸਿੰਘ ਜਲਾਲ ਆਦਿ ਹਾਜ਼ਰ ਸਨ। ਬਾਅਦ ਵਿੱਚ ਸਮੂਹ ਆਗੂ ਅਤੇ ਪਿੰਡ ਵਾਸੀਆਂ ਨੇ ਵਫਦ ਦੇ ਰੂਪ 'ਚ ਥਾਣਾ BHAWANIGARH ਦੇ ਮੁਖੀ ਇੰਸਪੈਕਟਰ ਮਲਵਿੰਦਰ ਸਿੰਘ ਨਾਲ ਇਸ ਮਸਲੇ ਸੰਬੰਧੀ ਗੱਲਬਾਤ ਕੀਤੀ। police ਅਧਿਕਾਰੀ ਨੇ ਦੱਸਿਆ ਕਿ ਇੱਕ ਪੁਰਾਣੇ ਪਰਚੇ ਤਹਿਤ ਮੂਣਕ police ਵੱਲੋਂ ਇਨ੍ਹਾਂ ਵਿਅਕਤੀਆਂ ਦੀ ਗ੍ਰਿਫਤਾਰੀ ਕੀਤੀ ਗਈ ਹੈ।
ਪੰਜਾਬ ਦੀ ਮੌਜੂਦਾ ਸਰਕਾਰ ਨੇ ਇਹੋ ਜਿਹੇ ਹਾਲਾਤ ਬਣਾਤੇ ਕਿ ਜਿਹੋ ਜਿਹੇ ਐਮਰਜੈਂਸੀ ਦਾ ਟਾਈਮ ਹੁੰਦਾ ਸੀ, ਉਹ ਦਹਿਸ਼ਤ ਦਾ ਮਾਹੌਲ ਹੈ। ਅੱਜ ਹਰ ਬੰਦੇ ਨੂੰ ਬੋਲਣ ਤੋਂ ਜਿਹੜੀ ਆਪਣੀ ਇੱਥੇ ਤਾਂ ਅੱਜ ਇਹ ਹਾਲਾਤ ਬਣਾਤੇ ਵੀ ਬੋਲਦਾ ਵੀ ਨਹੀਂ ਬੰਦਾ, ਫੇਰ ਵੀ ਉਹਦੇ ਤੇ ਪਰਚਾ ਦੇ ਕੇ ਅੰਦਰ ਕੀਤਾ ਜਾਂਦਾ। ਅੱਜ ਅਸੀਂ ਜਥੇਦਾਰ ਉਜਾਗਰ ਸਿੰਘ ਜੀ ਦੇ ਘਰੇ ਖੜ੍ਹੇ ਹਾਂ, ਜਿਹੜੇ ਸਾਡੇ ਅਕਾਲੀ ਦਲ ਦੇ ਬਹੁਤ ਹੀ ਸੀਨੀਅਰ ਲੀਡਰ ਸੀ। ਉਹਨਾਂ ਦੇ ਪਰਿਵਾਰ ਦੇ ਉਹਨਾਂ ਦੇ ਪੋਤੇ ਰੋਬੀ ਹੋਰਾਂ ਨੂੰ ਤੇ ਨਾਲ ਜਿਹੜੇ ਦੋ ਸਾਥੀ ਹੋਰ ਉਹਨਾਂ ਦੇ ਚਾਚਾ ਜੀ ਦੇ ਬੇਟੇ ਜੱਸੀ ਸੀ ਤੇ ਰੋਮੀ ਸੀ, ਉਹ ਤਿੰਨ ਬੰਦਿਆਂ ਨੂੰ police ਨੇ ਅਰੈਸਟ ਕੀਤਾ ਹੈ। ਤੇ ਹੈਰਾਨੀ ਦੀ ਗੱਲ ਇਹ ਹੈ ਵੀ ਅਰੈਸਟ ਕਿਹੜੇ ਮਸਲੇ 'ਚ ਕੀਤਾ ਹੈ? ਕੋਈ 2017 ਦੇ ਵਿੱਚ ਪਰਚਾ ਹੋਇਆ ਸੀ ਜਗਮਨ ਸਮਰੇ ਤੇ। ਜਗਮਨ ਇਸ ਪਿੰਡ ਦਾ ਜੰਮਪਲ ਹੈ, ਇਸ ਕਰਕੇ ਜਗਮਨ ਨੂੰ ਜਿਹੜਾ ਇਸ ਨੂੰ ਇਸ ਕੇ ਉਹਦੇ ਉੱਪਰ ਪਰਚੇ ਪੁਰਚੇ ਸਭ ਨੂੰ ਪਤਾ ਕਿ ਹੈਗੇ ਨੇ। ਉਹਨਾਂ ਪਰਚਿਆਂ 'ਚ ਇਹਨਾਂ ਨੂੰ ਇਨਵੋਲਵ ਕਰਕੇ ਜਿਹੜਾ ਉਹਨਾਂ ਨੂੰ ਨਾਮਜ਼ਦ ਕੀਤਾ ਤੇ ਉਦੋਂ ਬਾਅਦ ਅਰੈਸਟ ਵੀ ਨਾਲ ਦੀ ਨਾਲ ਕਰ ਲਿਆ। ਤੇ ਸਾਨੂੰ ਤਾਂ ਇਹ ਪਤਾ ਲੱਗਿਆ ਕਿ ਉਹਨਾਂ ਨੂੰ ਜੇਲ੍ਹ ਭੇਜਿਆ ਕਿ ਰਿਮਾਂਡ ਲਿਆ, ਹਾਲੇ ਤੱਕ ਕੋਈ ਪਤਾ ਨਹੀਂ, ਨਾ ਤਾਂ BHAWANIGARH ਥਾਣੇ 'ਚ, ਕੋਈ ਲੋਕਲ ਥਾਣਾ BHAWANIGARH ਪੈਂਦਾ। ਹੁਣ ਇਹ ਨਹੀਂ ਪਤਾ ਕਿੱਥੇ ਲੈ ਕੇ ਗਏ ਨੇ ਉਹ। ਪਰ ਅਗਲੀ ਗੱਲ ਇਹ ਹੈ ਕਿ ਮਾਨ ਸਾਹਿਬ, ਤੁਹਾਡੇ ਹਾਲਾਤ ਇਹ ਆ ਗਏ ਕਿ ਤੁਸੀਂ ਨੌਜਵਾਨਾਂ ਨੂੰ ਫੜ ਫੜ ਕੇ ਤਸ਼ੱਦਦ ਕਰਕੇ ਅੰਦਰ ਦੇਣ ਲੱਗ ਗਏ। ਤੁਸੀਂ ਉਹੀ ਲੋਕ ਹੋ ਜਿਹੜੇ ਕਹਿੰਦੇ ਸੀ ਬੋਲਣ ਦੀ ਸਭ ਨੂੰ ਖੁੱਲ੍ਹਾ, ਜਿਹੜਾ ਮਰਜ਼ੀ ਜੋ ਬੋਲ ਸਕਦਾ। ਤੁਹਾਡੀ ਵੀਡੀਓ ਅਸਲੀ ਹੈ, ਤੁਹਾਡੀ ਵੀਡੀਓ ਨਕਲੀ ਹੈ, ਸਾਨੂੰ ਇਹ ਤਾਂ ਕੋਈ ਮਤਲਬ ਨਹੀਂ ਹੈ। ਸਾਡਾ ਨਾ ਸਾਡਾ ਮਕਸਦ ਹੈ, ਨਾ ਪਿੰਡ ਵਾਲਿਆਂ ਦਾ ਮਕਸਦ ਹੈ। ਸਾਡਾ ਤਾਂ ਮਤਲਬ ਇੱਕੋ ਚੀਜ਼ ਨਾਲ ਹੈ ਕਿ ਤੁਸੀਂ ਸਾਨੂੰ ਇਹ ਦੱਸ ਦਿਓ ਵੀ ਇਹ ਨੌਜਵਾਨ ਸਾਥੀ ਕਿਉਂ ਫੜੇ ਨੇ, ਇਹਨਾਂ ਨੂੰ ਰਿਹਾਅ ਕਰੋ। ਸਾਡਾ ਤਾਂ ਇਹਨਾਂ ਦੇ ਨਾਲ ਮਕਸਦ ਹੈ। ਇਹਨਾਂ ਦਾ ਕਸੂਰ ਦੱਸੋ। ਕੋਈ ਉਹਦੀ ਵੀਡੀਓ ਦੇ ਨਾਲ ਇਹ ਵਿੱਚ ਹੋਣ, ਉਹਨਾਂ ਨਾਲ ਕੋਈ ਗੱਲਬਾਤ ਕਰਦੇ ਹੋਣ। ਜਿਵੇਂ ਹੁਣ ਸਾਨੂੰ ਪਿੰਡ ਤੋਂ ਪਤਾ ਲੱਗਿਆ, ਦੋ ਨੌਜਵਾਨ ਤਾਂ ਰੋਮੀ ਤੇ ਜੱਸੀ ਦਾ ਇਹਨੇ ਕਹਿੰਦੇ ਜਿਨ੍ਹਾਂ ਕੋਲ ਬਟਨ ਵਾਲੇ ਫੋਨ ਉਹ ਤਾਂ ਦੇਖਦੇ ਨਹੀਂ ਹੈਗੇ ਕੁਛ, ਤੇ ਉਹਨਾਂ ਲੋਕਾਂ ਨੂੰ ਤੁਸੀਂ ਜਿਹੜਾ ਫੜ ਕੇ ਅੰਦਰ ਦੇਤਾ। ਤੇ ਪਰ ਇੱਦਾਂ ਹੀ ਦੂਜੇ ਪਾਸੇ ਸਵਾਲ ਇਹ ਉੱਠਦਾ ਕਿ ਮਾਨ ਸਾਹਿਬ, ਕੀ ਤੁਸੀਂ ਜਗਮਨ ਸਮਰੇ ਨੂੰ ਜਾਣਦੇ ਨਹੀਂ?
ਕੀ ਤੁਸੀਂ ਉਹਦੇ ਘਰੇ ਰਹਿੰਦੇ ਨਹੀਂ ਰਹੇ ਜਾਂ ਤੁਸੀਂ ਉਹ ਤੋਂ ਫੰਡ ਇਕੱਠਾ ਕਰਾਉਂਦੇ ਨਹੀਂ ਰਹੇ? ਕੀ ਤੁਸੀਂ ਕੈਨੇਡਾ ਜਾ ਕੇ ਸਾਰੀ ਆਮ ਆਦਮੀ ਪਾਰਟੀ ਉੱਥੇ ਜਾ ਕੇ ਬਹਿੰਦੀ ਨਹੀਂ ਰਹੀ? ਫਿਰ ਇਹਨਾਂ ਦੇ ਇਹ ਸਵਾਲਾਂ ਦੇ ਜਵਾਬ ਦਿਓ ਨਾ। ਤੁਸੀਂ ਦੂਜਿਆਂ ਤੇ ਉਂਗਲੀ ਚੱਕੀ ਜਾਂਦੇ ਹੋ। ਤੁਸੀਂ ਉਹੀ ਲੋਕ ਹੋ, ਅੱਜ ਤਾਂ ਤੁਹਾਡੇ ਬਾਰੇ ਬੋਲੇ ਨੇ, ਤੁਸੀਂ ਉਹ ਲੋਕ ਹੋ ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ ਉਹਨਾਂ ਦੇ ਬੱਚਿਆਂ ਤੱਕ ਨੂੰ ਨਹੀਂ ਛੱਡਿਆ ਜਿਹੜੇ ਲੋਕਾਂ ਨੇ। ਤੁਸੀਂ ਉਹ ਜਿਹੜੇ ਕਿਰਦਾਰ ਕੁਸ਼ੀਆਂ ਜਿਹੜੀਆਂ ਅਸੀਂ ਨਹੀਂ ਚਾਹੁੰਦੇ, ਕਿਉਂਕਿ ਮੁੱਖ ਮੰਤਰੀ ਦਾ ਅਹੁਦਾ ਬਹੁਤ ਵੱਡਾ ਹੈ, ਮੁੱਖ ਮੰਤਰੀ ਬਹੁਤ ਵੱਡਾ ਹੁੰਦਾ ਹੈ। ਅਸੀਂ ਹਮੇਸ਼ਾ ਪਿਛਲੇ ਲੰਮੇ ਸਮੇਂ ਤੋਂ ਜਦੋਂ ਤੋਂ ਇਹਨਾਂ ਨੇ ਮਾਨ ਸਾਹਿਬ ਹੋਰਾਂ ਨੇ ਕੰਮ ਸ਼ੁਰੂ ਕੀਤਾ, ਅਸੀਂ ਇੱਕੋ ਗੱਲ ਕਹੀ ਹੈ ਕਿ ਭਾਈ ਕਿਸੇ ਦੀ ਨਿੱਜੀ ਤੌਰ ਤੇ ਕਿਰਦਾਰ ਕੁਸ਼ੀ ਨਾ ਕਰੋ, ਜੇ ਕੋਈ ਗਲਤ ਹੈ ਗਲਤ ਹੈ, ਜੋ ਮਰਜ਼ੀ ਚਲੀ ਜਾਵੇ, ਪਰ ਤੁਸੀਂ ਅਹੁਦੇ ਦੀ ਗਰਿਮਾ ਰੱਖੋ। ਪਰ ਇਹਨਾਂ ਲੋਕਾਂ ਨੇ ਨਹੀਂ ਸੁਣੀ। ਅੱਜ ਉਹੀ ਜੋ ਬੀਜਿਆ ਉਹ ਵੱਢ ਰਹੇ ਨੇ। ਇਹ ਅੱਜ ਜਿਹੜੀ ਇਹ ਇਹਨਾਂ ਨੌਜਵਾਨਾਂ ਨੂੰ ਸਾਡੇ ਨੂੰ ਫੜ ਕੇ ਅੰਦਰ ਦਿੱਤਾ ਹੈ, ਮੈਂ ਪੁਲਿਸ ਵਾਲਿਆਂ ਨੂੰ ਵੀ ਕਹਿਣਾ, ਇੱਕ ਗਊ ਹੱਤਿਆ ਇਹ, ਤੁਸੀਂ ਇਹਦੀ ਭਰਪਾਈ ਕਰਨੀ ਪੈਣੀ ਹੈ ਤੁਹਾਨੂੰ ਕਿਸੇ ਨਾ ਕਿਸੇ ਜਾ ਕੇ, ਕਿਉਂਕਿ ਤੁਸੀਂ ਲੋਕ ਹੋ ਜਿਹੜੇ ਸਰਕਾਰ ਦੇ ਵਿੱਚ ਅੱਜ ਬੈਠੇ, ਧੱਕੇਸ਼ਾਹੀਆਂ ਬਹੁਤ ਚੱਲ ਰਹੀਆਂ ਨੇ, ਪਰ ਇਹਨਾਂ ਧੱਕੇਸ਼ਾਹੀਆਂ ਦੇ ਖਿਲਾਫ ਜਿਹੜਾ ਇਹ ਬਹੁਤ ਮੰਦਭਾਗਾ ਹੈ ਕਿ ਜਿਹੜਾ ਇਹਨਾਂ ਨੌਜਵਾਨਾਂ ਨੂੰ ਅੰਦਰ ਦੇਖ ਕੇ ਤੇ ਆਵਾਜ਼ ਬੰਦ ਕੀਤੀ। ਕਿਹਦੀ ਕਿਹਦੀ ਆਵਾਜ਼ ਬੰਦ ਕਰੋਗੇ? ਪੂਰੀ ਦੁਨੀਆ ਦੇ ਵਿੱਚ ਤੁਹਾਡੀ ਵੀਡੀਓ ਜਾਂਦੀਆਂ ਨੇ, ਉਹ AI ਹੈ, ਉਹ ਓਰੀਜਨਲ ਹੈ, ਉਹ ਕੀ ਬਣਿਆ, ਸਾਨੂੰ ਉਹਦਾ ਕੋਈ ਮਤਲਬ ਨਹੀਂ ਹੈ। ਪਰ ਅਕਾਲੀ ਦਲ ਅੱਜ ਪਰਿਵਾਰ ਦੇ ਨਾਲ ਮਿਲ ਕੇ, ਅਸੀਂ ਪਰਿਵਾਰ ਦੇ ਨਾਲ ਜੋ ਉਹਨਾਂ ਦਾ ਫੈਸਲਾ, ਪਰਿਵਾਰ ਤਾਂ ਚਲੋ ਇੱਥੇ ਹੀ ਨਹੀਂ ਆ, ਘਰ ਨੂੰ ਜਿੰਦੇ ਲੱਗੇ ਪਏ ਨੇ, ਅੱਜ ਤਾਂ ਸਾਰੇ ਇਕੱਠੇ ਹੋ ਕੇ ਪਿੰਡ ਵਾਲੇ ਆ ਭਾਈ, ਉਹਦੇ ਹੱਕ 'ਚ ਖੜੇ ਆ, ਉਹਨੂੰ ਛਡਾਉਣ ਵਾਸਤੇ ਖੜੇ ਆ।
ਅਕਾਲੀ ਦਲ ਕੀ ਕਰ ਰਿਹਾ ਜੀ?
ਮੈਂ ਰਾਤ ਦਾ ਲੱਗਿਆ ਹੋਇਆ ਇਸੇ ਗੱਲ ਤੇ, ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਵੀ ਗੱਲ ਹੋਈ ਹੈ, ਮੈਂ ਵੀ ਨਿੱਜੀ ਤੌਰ ਤੇ ਪੁਲਿਸ ਵਾਲਿਆਂ ਨਾਲ ਗੱਲ ਕਰ ਰਿਹਾ, ਤੇ ਜਿੱਥੇ ਲੋੜ ਪਊਗੀ, ਜੇ ਧਰਨਾ ਲਾਉਣਾ ਧਰਨੇ ਤੇ ਜਾਵਾਂਗੇ, ਮੁਜ਼ਾਹਰਾ ਕਰਨਾ ਮੁਜ਼ਾਹਰਾ ਕਰਨਾ, ਭੁੱਖ ਹੜਤਾਲ ਤੇ ਬੈਠਣਾ ਭੁੱਖ ਹੜਤਾਲ ਤੇ ਮੈਂ ਬੈਠੂੰਗਾ।
ਅੱਜ ਤੁਰੰਤ ਐਕਸ਼ਨ ਕੀ ਹੋ ਰਿਹਾ ਜੀ?
ਅਗਰ ਵੀਡੀਓ ਨੂੰ ਲੈ ਕੇ ਵੀ ਗੱਲ ਕਹੀ ਜਾ ਰਹੀਆਂ ਨੇ
ਤੁਰੰਤ ਐਕਸ਼ਨ ਕੀ ਹੋ ਰਿਹਾ?
ਹੁਣ ਅਸੀਂ ਪਿੰਡ ਵਾਲੇ ਸਾਰੇ ਸਲਾਹ ਕਰਨਗੇ ਬਹਿ ਕੇ ਲੜਾਈ ਹਾਂ।
ਇਲੈਕਸ਼ਨ ਲੜਨ ਵੇਲੇ ਸਮਾਧ ਤੇ ਜਥੇਦਾਰ ਦੀ ਤੇ ਜੀ ਪਹੁੰਚਿਆ ਸੀ ਆਪ ਭਗਵੰਤ ਮਾਨ।
ਤੇ ਦੂਜੀ ਗੱਲ ਇਹ ਹੈ, ਮੈਂ ਇੱਥੇ ਇੱਕ ਚੀਜ਼ ਦੱਸਣਾ ਚਾਹੁੰਦਾ, ਐਕਸ਼ਨ ਸਾਡਾ ਇਹੀ ਹੈ ਕਿ ਅੱਜ ਅਸੀਂ SSP ਸਾਹਿਬ ਨੂੰ ਤੇ ਹੋਰ ਅਫਸਰਾਂ ਨੂੰ ਮਿਲਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਮੌਕਾ ਦਿੱਤਾ ਜਾਵੇ, ਕਿ ਉਹਨਾਂ ਨੂੰ ਮੌਕਾ ਦਿੱਤਾ ਜਾਵੇ ਕਿ ਭਾਈ ਇਹਨੂੰ ਪਿਆਰ ਨਾਲ ਨਿਪਟ ਲਓ, ਨਹੀਂ ਇਹ ਸੰਘਰਸ਼ ਪਹਿਲਾਂ ਵੀ ਫੱਗੂ ਵਾਲਿਆਂ ਨੇ ਲੜਿਆ ਸੀ ਜਦੋਂ ਬੀਬੀ ਭਰਾ ਦੇ ਖਿਲਾਫ, ਤੇ ਸੰਘਰਸ਼ ਫੇਰ ਹੋਊਗਾ। ਇਹ ਘਰ ਮੈਂ ਇੱਕ ਹੋਰ ਦਿਖਾਉਣਾ ਚਾਹੁੰਦਾ, ਤੁਸੀਂ ਦਿਖਾ ਦਿਓ ਮਾਨ ਸਾਹਿਬ ਨੂੰ, ਇਹ ਉਹੀ ਘਰ ਹੈ ਜਿੱਥੇ ਭਗਵੰਤ ਮਾਨ ਆ ਕੇ ਗਿਆ ਸੀ ਜੀ
ਜਥੇਦਾਰ ਜਗੀਰ ਸਿੰਘ
ਸਮਾਧ ਤੇ ਬਾਬਾ ਜੀ ਦੇ।
ਹੈਂ, ਸਮਾਧ ਤੇ ਮੱਥਾ ਟੇਕ ਕੇ ਇਹਨਾਂ ਦੇ।
ਤੋਂ ਮੱਥਾ ਟੇਕ ਕੇ ਸ਼ੁਰੂਆਤ ਕਰੀ ਹੈ,
ਹਾਂ, ਇਹ ਦੱਸਣਾ ਚਾਹੁੰਦਾ ਮਾਨ ਸਾਹਿਬ, ਤੁਸੀਂ ਸੁਣ ਲਓ, ਤੁਸੀਂ ਜਥੇਦਾਰ ਜਗੀਰ ਸਿੰਘ ਦੀ ਸਮਾਧ ਤੇ ਮੱਥਾ ਟੇਕ ਕੇ ਇਹ ਇੱਥੋਂ ਸ਼ੁਰੂਆਤ ਕੀਤੀ ਸੀ ਤੁਸੀਂ।
ਸ਼ੁਰੂਆਤ ਕਰੀ ਫੱਗੂ ਵਾਲੇ
ਇਹ ਉਹ ਘਰ ਨੇ, ਇਹ ਸਮਰੇ ਦੇ ਜਿਹੜੇ ਪਰਿਵਾਰ ਦੀ ਜਿਹੜੀ ਗੱਲ ਕਰਦੇ ਹੋ, ਉਹਦੇ ਦਾਦੇ ਦੇ, ਤੇ ਇਸ ਕਰਕੇ ਤੁਸੀਂ ਇਹਨਾਂ ਪਰਿਵਾਰਾਂ ਦੇ ਜਵਾਕਾਂ ਨੂੰ ਅੰਦਰ ਦੇਈ ਜਾਂਦੇ ਹੋ ਯਾਰ, ਜਿਹੜੇ ਨੇ ਜਿਹਨਾਂ ਦਾ ਕਸੂਰ ਹੀ ਕੋਈ ਨਹੀਂ ਹੈ। ਸੋ ਅੱਜ ਅਸੀਂ ਇਕੱਠੇ ਹੋ ਕੇ ਸਾਰੇ ਇੱਥੇ ਆਏ ਹਾਂ ਪਿੰਡ, ਬਾਕੀ ਵੀ ਹੁਣ ਸਾਰੇ ਪਿੰਡ ਦੇ ਨਾਲ ਹੋਰ ਸਲਾਹ ਕਰਕੇ ਜੋ ਫੈਸਲਾ ਕਰੂਗਾ ਪਿੰਡ ਨਾਲ।
ਸਾਹਮਣੇ ਦਾ ਘਰ
ਤੇ
ਜੀ
ਜਾਇਦਾਦ ਉਰੇ ਕੁਛ ਨਹੀਂ, ਫੱਗੂ ਵਾਲਾ ਸਾਰਾ ਹੀ
ਗੋਲਡੀ ਜੀ, ਇੱਕ ਗੱਲ ਹੋਰ ਕਹੀ ਜਾ ਰਹੀ ਹੈ, ਇੱਕ ਗੱਲ ਹੋਰ
ਹਾਂ
ਉਹ ਹੈ ਜੀ।
ਕਹੀ ਜਾ ਰਹੀ ਹੈ, ਮੀਡੀਆ ਨੂੰ ਵੀ ਰੋਕਿਆ ਜਾ ਰਿਹਾ ਵੀ ਅਗਰ ਜੋ ਵੀਡੀਓ ਸ਼ੇਅਰ ਕਰਦੇ ਤਾਂ ਔਨ the spot ਪਰਚੇ ਬਾਰੇ ਵੀ ਕਿਹਾ ਗਿਆ ਹੈ।
ਹਾਂ,
ਦੇਖੋ, ਜੇ ਅਗਰ ਵੀਡੀਓ ਪਹਿਲਾਂ ਚੱਲਦੀ ਸੀ, ਪਹਿਲਾਂ ਕਿਉਂ ਨਹੀਂ ਚੀਜ਼ਾਂ ਵੱਲ ਧਿਆਨ ਦਿੱਤਾ?
ਮੈਂ ਇੱਕ ਇੱਥੇ ਹੋਰ ਕਹਿਣਾ ਚਾਹੁੰਦਾ, ਦਰਬਾਰ ਸਾਹਿਬ ਦੀ AI ਦੀ ਵੀਡੀਓ ਬਣੀ, ਸਾਰੀ ਦੁਨੀਆ ਨੇ ਦੇਖੀ।
ਮੈਂ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ, ਤੁਸੀਂ ਉਹਦੇ ਤੇ ਕੀ ਕਾਰਵਾਈ ਕੀਤੀ? ਤੁਹਾਡੀ ਸਰਕਾਰ ਦੀ ਇੱਕ ਚਿੱਠੀ ਦਿਖਾਓ, ਤੁਸੀਂ ਕਿਹੜੇ ਕੋਰਟ 'ਚ ਗਏ? ਤੁਹਾਡੀ ਜ਼ਿੰਮੇਵਾਰੀ ਨਹੀਂ ਬਣਦੀ? ਤੁਸੀਂ 3 ਕਰੋੜ ਪੰਜਾਬੀਆਂ ਦੇ, ਪੂਰੇ ਪੰਜਾਬ ਦੇ ਮੁੱਖ ਮੰਤਰੀ ਹੋ, ਤੁਹਾਡਾ ਫਰਜ਼ ਨਹੀਂ ਬਣਦਾ ਸੀ ਕਿ ਉਹਦੇ ਲਈ ਫੇਸਬੁੱਕ ਤੇ ਗੂਗਲ ਨੂੰ ਲਿਖੋ? ਅੱਜ ਤੁਹਾਡੇ ਤੇ ਆ ਗਈ ਤਾਂ ਤੁਸੀਂ ਫੇਸਬੁੱਕ, ਗੂਗਲ ਸਭ ਨੂੰ ਨੋਟਿਸ ਵੀ ਕਰਾਤੇ, ਕੋਰਟ ਤੋਂ ਫੈਸਲੇ ਵੀ ਕਰਾਤੇ, ਵੀਡੀਓ ਵੀ ਨਕਲੀ ਅਸਲੀ ਬਣਾਤੀ। ਤੁਹਾਡਾ ਫਰਜ਼ ਨਹੀਂ ਬਣਦਾ ਸੀ ਕਿ ਉਦੋਂ ਜਦੋਂ ਦਰਬਾਰ ਸਾਹਿਬ ਜਾਂ ਹੋਰ ਧਾਰਮਿਕ ਜਿਹੜੇ ਮੰਦਰ ਮਸਜਿਦ ਨੇ, ਉਹਨਾਂ ਦੀਆਂ ਜਦੋਂ ਵੀਡੀਓ ਬਣਦੀਆਂ ਨੇ, ਉਦੋਂ ਕੋਈ ਕਾਰਵਾਈ ਕਰੋ? ਉਦੋਂ ਕੋਈ ਕਾਰਵਾਈ ਨਹੀਂ। ਸੋ ਇਸ ਕਰਕੇ ਸਿਰਫ ਤੇ ਸਿਰਫ ਇਹ ਹੈ ਕਿ ਆਪਣੀ ਰਾਜਨੀਤੀ, ਆਪਣੀ ਸਿਆਸਤ ਨੂੰ ਬਚਾਉਣ ਵਾਸਤੇ ਇਹ ਸਾਰਾ ਕੁਝ ਕੀਤਾ ਜਾ ਰਿਹਾ।
ਉਹ ਮਸਲਾ ਇਹ ਹੈ ਕਿ ਪੰਜਾਬ ਸਰਕਾਰ ਦੀ ਜੋ ਧੱਕੇਸ਼ਾਹੀ ਹੈ, ਜੋ ਸਾਡੇ ਤਿੰਨ ਨੌਜਵਾਨਾਂ ਤੇ ਪਰਚੇ ਦਰਜ ਕੀਤੇ ਗਏ ਨਜਾਇਜ਼, ਇਹਦੇ ਵਿੱਚ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਤੇ ਪਿੰਡ ਵਾਸੀਆਂ ਲਈ ਬਹੁਤ ਵੱਡੇ ਪੱਧਰ ਤੇ ਰੋਸ ਹੈ। ਰੋਸ ਇਸ ਕਰਕੇ ਹੈ ਕਿ ਇਹਨਾਂ ਉੱਤੇ ਨਜਾਇਜ਼ ਪਰਚੇ ਦਰਜ ਕੀਤੇ ਗਏ ਨੇ। ਹਰ ਰੋਜ਼ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ ਬੀਬੀਆਂ ਨੂੰ ਨਿੰਦਦੇ ਨੇ, ਕਦੇ ਸੁਖਬੀਰ ਸਿੰਘ ਬਾਦਲ ਨੂੰ ਨਿੰਦਦੇ ਨੇ, ਬਹੁਤ ਅਪਸ਼ਬਦ ਬੋਲਦੇ ਨੇ, ਕਦੇ ਕਿਰਕਲੀ ਵਾਲੀ, ਕਦੇ ਆਹ ਗੱਲ ਹੈ। ਕੀ ਭਗਵੰਤ ਮਾਨ ਤੇ ਨਹੀਂ ਪਰਚੇ ਦਰਜ ਹੋ ਸਕਦੇ? ਉਹ ਮੁੱਖ ਮੰਤਰੀ ਹੈ ਪੰਜਾਬ ਦਾ, ਉਹ ਆਪਣੇ ਡਿਵੈਲਪਮੈਂਟ ਵੱਲ ਧਿਆਨ ਨਹੀਂ ਦਿੰਦਾ, ਨਾ ਪੰਜਾਬ ਦੇ ਸਰਪੱਖੀ ਵੱਲ ਧਿਆਨ ਦਿੰਦਾ। ਇਸ ਤਰ੍ਹਾਂ ਦੇ ਨੌਜਵਾਨਾਂ ਦੀ ਜਿਹੜੀ ਆਵਾਜ਼ ਹੈ ਦੱਬਣੀ ਚਾਹੁੰਦਾ ਹੈ। ਇੱਕ ਐਮਰਜੈਂਸੀ ਅਸੀਂ ਮੰਗ ਇਹ ਕਰਦੇ ਹਾਂ ਕਿ ਨੌਜਵਾਨਾਂ ਤੋਂ ਰਿਹਾਅ ਕੀਤਾ ਜਾਵੇ, ਉਹ ਬੇਕਸੂਰ ਨੇ, ਆਪਣਾ ਕਾਰੋਬਾਰ ਕਰਨ, ਉਹਨਾਂ ਦਾ ਲੱਖਾਂ ਕਰੋੜਾਂ ਰੁਪਏ ਦਾ ਕਾਰੋਬਾਰ ਪ੍ਰਭਾਵਿਤ ਹੋ ਰਿਹਾ। ਅੱਜ ਦੇਖੋ ਘਰ ਦੇ ਵਿੱਚ ਸੁੰਨ ਸਰਾਏ ਹੋਈ ਪਈ ਹੈ, ਬੀਬੀਆਂ ਬਾਹਰ ਗਈਆਂ ਹੋਈਆਂ ਨੇ, ਇਹਦਾ ਕੌਣ ਖਮਿਆਜਾ ਦੇਊਗਾ? ਤੋ ਭਗਵੰਤ ਮਾਨ ਨੂੰ ਕੀ ਪੰਜਾਬ ਸਰਕਾਰ ਬਹੁਤ ਨਲਾਇਕੀ ਵਾਲੀ ਕੰਮ ਕਰ ਰਹੀ ਹੈ। ਅਸੀਂ ਇਹੀ ਮੰਗ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਪਰਚੇ ਜਿਹੜੇ ਨਾ ਦਿੱਤੇ ਜਾਣ। ਤੁਸੀਂ ਪੰਜਾਬ ਦੀ ਤਰੱਕੀ ਕਰੋ, ਪੰਜਾਬ ਦੀ ਖੁਸ਼ਹਾਲੀ ਕਰੋ ਔਰ ਡਿਵੈਲਪਮੈਂਟ ਕਰੋ ਪੰਜਾਬ ਦਾ, ਧਿਆਨ ਇੱਧਰ ਕਨਵਰਟ ਨਾ ਕਰੋ ਨੌਜਵਾਨਾਂ 'ਚ। ਇਹ ਤਾਂ ਐਮਰਜੈਂਸੀ ਵਾਲੇ ਹਾਲਾਤ ਨੇ। ਇੱਕ ਐਮਰਜੈਂਸੀ 1975 'ਚ ਲੱਗੀ ਸੀ, ਇੱਕ ਐਮਰਜੈਂਸੀ 2022 ਤੋਂ ਲੱਗ ਰਹੀ ਹੈ। ਜਿਹੜਾ ਵੀ ਕੋਈ ਬੋਲਦਾ, ਆਵਾਜ਼ ਚੱਕਦਾ, ਉਹਨੂੰ ਚੁੱਪ ਕਰਕੇ ਅੰਦਰ ਬੰਦ ਕਰ ਦਿੰਦੇ ਨੇ। ਇਹ ਬਹੁਤ ਮਾੜਾ ਰੁਝਾਨ ਹੈ। ਇਹਨਾਂ ਨੂੰ ਇਹ ਗੱਲਾਂ ਭੁਗਤਣੀਆਂ ਪੈਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਸਾਲ ਇੱਕ ਰਹਿ ਗਿਆ, ਇਹ ਸਾਰੇ ਲੋਕ ਵੀ ਇਸ ਤਰ੍ਹਾਂ ਦੇ ਹਾਲਾਤ ਜੋ ਪੈਦਾ ਕੀਤੇ ਨੇ ਇਹਨਾਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੂੰ ਚੁਣੌਤੀਆਂ ਦਾ ਸਾਹਮਣਾ ਕਰਨਾ ਪਊਗਾ।